ਦਿਨ ਪਰ ਦਿਨ ਬਹੁਤ ਵਧੀਆ ਹੋ ਰਿਹਾ ਜੀ। ਹਲੇ ਸ਼ੁਰੂਆਤ ਹੋ ਰਿਹਾ ਹੈ, ਤਾਂ ਤੁਸੀਂ ਦੇਖ ਲੈਣਾ, ਬਹੁਤ ਵਧੀਆ ਹੋਊਗਾ।
ਜੇ ਕਿਸਾਨ ਵੀ ਜਿਹੜਾ ਹੈ ਲਗਾਤਾਰ ਰੋਸ ਹੈ, ਕੀ ਲੱਗਦਾ ਕਿਹੜੀਆਂ ਤਾਕਤਾਂ ਨੇ ਪਿੱਛੇ ਜਿਹੜਾ ਲਗਾਤਾਰ ਜਿਹੜਾ ਪ੍ਰਦਰਸ਼ਨ ਕਰ ਰਹੇ?
ਮੈਂ ਇਸ ਤੇ ਕੁਝ ਨਹੀਂ ਕਹਿ ਸਕਦੀ, ਤੁਸੀਂ ਉਹਨਾਂ ਨੂੰ ਪੁੱਛੋ। ਮੈਂ ਤਾਂ ਕਹਿੰਦੀ ਹਾਂ ਇਹਨਾਂ ਦਾ ਹੱਕ ਹੈ ਕਰਨ, ਪਰ ਸਾਨੂੰ ਵੀ ਆਪਣਾ ਹੱਕ ਕਰਨ ਦੇਣ।
ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ ਆ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ, ਦਿਨ ਪਰ ਦਿਨ ਜ਼ਿਆਦਾ ਵਧੀਆ ਹੋਈ ਜਾ ਰਿਹਾ ਹੈ।
ਬਰਨਾਲਾ ਬੰਦ ਸੀਗਾ, ਵਪਾਰੀਆਂ ਵੱਲੋਂ ਬੰਦ ਕੀਤਾ।
ਹਾਂਜੀ,
ਬਰਨਾਲਾ ਬੰਦ ਸੀ, ਵਪਾਰੀਆਂ ਵੱਲੋਂ ਬੰਦ ਕੀਤਾ, ਕਿਸਾਨਾਂ ਕਰਕੇ ਕਿੱਦਾਂ ਦੇਖਦੇ ਹੋ ਵੀ ਵਿਰੋਧ ਆ ਜਿਹੜੇ ਵਪਾਰੀ ਵੀ ਆ ਜਿਹੜੇ ਹੁਣ?
ਦੇਖੋ, ਉਹ ਉਹਨਾਂ ਨੂੰ ਪੁੱਛੋ, ਮੈਂ ਆਪਣੇ ਹਲਕੇ ਦਾ ਗੱਲ ਕਰੂੰ।
ਪਿੱਛੇ ਹੋ ਜਾਓ ਥੋੜਾ ਜਿਹਾ ਪਿੱਛੇ।
ਜੇ ਜਿਹੜੇ ਚਰਨਜੀਤ ਚੰਨੀ ਤੇ ਇਲੈਕਸ਼ਨ ਕਮਿਸ਼ਨ ਨੇ ਨੋਟਿਸ ਲਿਆ ਗਾ, ਕਿਸ ਤਰ੍ਹਾਂ ਦੇਖਦੇ ਹੋ ਬਾਪੂ ਜੀ?
ਮੈਂ ਮੈਂ ਪੜ੍ਹਿਆ ਨਹੀਂ, ਮੈਨੂੰ ਟਾਈਮ ਨਹੀਂ ਮਿਲਿਆ, ਮੈਂ ਸਵੇਰ ਦੀ ਬਾਹਰ ਹੈ ਮੈਂ।
ਇਹ ਸਾਧੂ ਸਿੰਘ ਵੀ ਅੱਜ, ਸਾਧੂ ਸਿੰਘ ਜੀ ਨੂੰ
ਚਲੋ ਅੱਛਾ, ਸਾਧੂ ਸਿੰਘ ਜੀ ਆ ਗਏ, ਹਾਂਜੀ।
ਨਹੀਂ ਹੈਗਾ, ਇਹ ਸਾਡਾ ਪੈਦਲ ਮਾਰਚ ਹੈ ਤੇ ਮਹਾਰਾਣੀ ਸਾਹਿਬ ਆ ਰਹੇ ਨੇ, ਅਸੀਂ ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ ਜਾਵਾਂਗੇ। ਅੱਜ ਸਾਡੇ ਦਫ਼ਤਰ ਦਾ ਉਦਘਾਟਨ ਹੈ, ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਲੋਕਾਂ ਨੇ ਇੱਥੇ ਆਉਣਾ ਹੈ, ਹਜੂਮ ਆਉਣਾ ਹੈ। ਤਾਂ ਅੱਧੇ ਘੰਟੇ ਤੱਕ ਮਹਾਰਾਣੀ ਸਾਹਿਬ ਆ ਰਹੇ ਨੇ। ਸਾਡੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਨੇ। ਸੋ ਬਹੁਤ ਹੀ ਜਿਹੜਾ ਰਿਸਪੌਂਸ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ। ਪਿੰਡਾਂ ਦੇ ਲੋਕ ਪਹੁੰਚ ਚੁੱਕੇ ਨੇ, ਜੇ ਸ਼ਹਿਰ ਵਾਲੇ ਅੱਜ ਲੇਟ।
ਤੇ ਕੀ ਰੂਟ ਪਲਾਨ ਰਹਿਣ ਵਾਲਾ ਅੱਜ ਦਾ ਪ੍ਰੋਗਰਾਮ?
ਅਸੀਂ ਜੀ ਪਟਿਆਲਾ ਗੇਟ ਤੋਂ ਹੁੰਦੇ ਹੋਏ ਜਾਵਾਂਗੇ, ਸਦਰ ਬਾਜ਼ਾਰ ਦੇ ਵਿੱਚੋਂ ਦੇਵੀ ਦਿਆਲਾ ਚੌਂਕ, ਦੇਵੀ ਦਿਆਲਾ ਚੌਂਕ ਤੋਂ ਮਹਿਸ ਗੇਟ ਜਾਵਾਂਗੇ ਜੀ। ਜਗ੍ਹਾ ਜਗ੍ਹਾ ਜਿਹੜਾ ਹੈਗਾ ਮਹਾਰਾਣੀ ਸਾਹਿਬ ਦਾ ਅੱਜ ਲੋਕਾਂ ਨੇ ਸਨਮਾਨ ਕਰਨਾ, ਬਹੁਤ ਵਧੀਆ ਮਾਹੌਲ। ਦੇਖੋ, ਭਾਰਤੀ ਜਨਤਾ ਪਾਰਟੀ ਤਿੰਨ ਸੌ ਅੱਸੀ ਤੋਂ ਵੱਧ ਸੀਟਾਂ ਲੈ ਕੇ ਸੈਂਟਰ ਦੇ ਵਿੱਚ ਸਰਕਾਰ ਆ ਰਹੀ ਹੈ। ਮੈਂ ਤਾਂ ਲੋਕ ਸਭਾ ਹਲਕਾ ਪਟਿਆਲਾ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਹੁਣ ਜਿਹੜੀ ਇੱਕ ਇੱਕ ਵੋਟ ਹੈ ਮਹਾਰਾਣੀ ਸਾਹਿਬ ਨੂੰ ਪਾਓ, ਤਾਂ ਜੋ ਆਪਾਂ ਕੇਂਦਰ ਦਾ ਵਜ਼ੀਰ ਬਣਾ ਸਕੀਏ ਮਹਾਰਾਣੀ ਸਾਹਿਬ ਨੂੰ।
ਕਿਸਾਨ ਹੋ ਤੁਸੀਂ, ਇਹ ਕੀ ਕਾਰਨ ਹੈ ਕਿਸਾਨ ਇੱਕ ਪਾਸੇ ਵਿਰੋਧ ਕਰ ਰਹੇ ਹੋ, ਤੁਸੀਂ ਜਿਹੜਾ ਹੈਗਾ ਕਮਲ ਦੇ ਜਿਹੜੇ ਹੈਗੇ ਬੀਜੇਪੀ ਸਪੋਰਟ ਕਰ ਰਹੇ ਹੋ?
ਹਾਂਜੀ ਹਾਂ, ਕਿਸਾਨ।
ਸਪੋਰਟ ਕਰ ਰਹੇ ਹੋ।
ਹਾਂਜੀ, ਸਪੋਰਟ ਕਰਦੇ ਹਾਂ, ਵਧੀਆ ਬੀਜੇਪੀ ਸਾਨੂੰ ਵਧੀਆ ਕੰਮ ਕਰ ਰਹੀ ਆ।
ਅੱਛਾ ਜੀ।
ਹਾਂਜੀ ਹਾਂ।
ਕੀ ਵਿਚਾਰਧਾਰਾ ਵਧੀਆ ਲੱਗਦੀ ਤੁਹਾਨੂੰ?
ਹਾਂਜੀ,
ਕੀ ਵਿਚਾਰਧਾਰਾ ਪਾਰਟੀ ਦੀ ਵਧੀਆ ਲੱਗਦੀ ਵੀ?
ਪਾਰਟੀ ਸਾਰੇ ਕੰਮ ਕਰ ਰਹੀ ਹੈ, ਮੋਦੀ ਦੇ ਵਿਚਾਰ ਵਧੀਆ ਨੇ ਸਾਰੇ, ਪਬਲਿਕ ਵਾਸਤੇ, ਕਿਸਾਨਾਂ ਵਾਸਤੇ ਵੀ।
ਹੂੰ
ਜਿਹੜਾ ਗਲਤ ਆ, ਜਿਹੜੇ ਬ- ਪ੍ਰਚਾਰ ਗਲਤ ਕਰ ਰਹੇ ਨੇ, ਇਹ ਤਾਂ ਜੀ ਉਹਨਾਂ ਦੀ ਗਲਤ ਸੋਚਣੀ ਆ। ਕਿਸਾਨ ਕਰ ਰਹੇ ਨੇ ਕੰਮ, ਵਧੀਆ ਹੋ ਰਿਹਾ ਮੋਦੀ ਸਰਕਾਰ 'ਚ।
ਹੂੰ ਤੁਸੀਂ ਨਾਲ ਹੋ ਬਾਕੀ?
ਹਾਂਜੀ ਹਾਂ। ਹਾਂਜੀ ਹਾਂ, ਵਾਕਿਆ ਮੋਦੀ ਨਾਲ ਆ।
ਤੁਸੀਂ ਕਿਹੜੇ ਪਿੰਡ ਤੋਂ ਹੈ?
ਜਿੱਤੂਪੁਰ ਪਿੰਡ ਤੋਂ, ਜਿੱਤੂਪੁਰ ਪਿੰਡ ਤੋਂ।
ਤੇਤੂਪੁਰ।
ਹਾਂਜੀ।
ਤੋਂ ਹੋ ਰਿਹਾ ਜੀ। ਜਿਹੜਾ ਆਪਾਂ ਸਵਾ ਸਾਲ ਦਿੱਲੀ ਬੈਠ ਕੇ ਆਏ ਆ, ਉਹ ਮੰਗਾਂ ਬੀਜੇਪੀ ਨੇ ਮੰਨੀਆਂ ਸੀਗੀਆਂ, ਉਹ ਮੰਨੀਆਂ ਹੋਈਆਂ ਮੰਗਾਂ ਹਾਲੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ। ਉਸ ਤੋਂ ਬਾਅਦ ਇਹ ਕਹਿੰਦੇ ਨੇ ਸਾਨੂੰ ਪਿੰਡਾਂ ਦੇ ਵਿੱਚ ਨਹੀਂ ਜਾਣ ਦਿੰਦੇ, ਕਿਉਂਕਿ ਸਾਡਾ ਵੀ ਰਾਈਟ ਬਣਦਾ ਕਿ ਅਸੀਂ ਦਿੱਲੀ ਜਾ ਸਕਦੇ ਹਾਂ, ਸਾਡੀ ਵੀ ਰਾਜਧਾਨੀ ਆ ਉਹ। ਉੱਥੇ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਬੈਰੀਕੇਡਿੰਗ ਕੀਤੀ ਆ, ਕਿੱਲਾਂ ਲਾਈਆਂ ਨੇ, ਅੱਥਰੂ ਗੈਸ ਛੱਡੇ ਨੇ, ਕਿਉਂਕਿ ਸਾਡਾ ਵੀ ਰਾਈਟ ਨਹੀਂ ਹੈ। ਇਹ ਪਿੰਡਾਂ ਦੇ ਵਿੱਚ ਕਹਿੰਦੇ ਨੇ ਕਿ ਸਾਡਾ ਵਿਰੋਧ ਕੀਤਾ ਜਾ ਰਿਹਾ। ਅਸੀਂ ਮਹਾਰਾਣੀ ਦਾ ਜਿਹੜਾ ਪ੍ਰਨੀਤ ਕੌਰ ਆ, ਉਹਦਾ ਵਿਰੋਧ ਨਹੀਂ ਕਰ ਰਹੇ। ਜਿਹੜੀ ਬੀਜੇਪੀ ਮਾਰੂ ਨੀਤੀਆਂ ਲਿਆ ਰਹੀ ਆ ਜਾਂ ਪਹਿਲਾਂ ਤੋਂ ਲਾਗੂ ਕੀਤੀਆਂ ਹੋਈਆਂ ਨੇ, ਉਹਦਾ ਵਿਰੋਧ ਕਰ ਰਹੇ ਆ। ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨਹੀਂ ਹਾਲੇ ਤੱਕ ਲਾਗੂ ਕੀਤੀਆਂ। ਜ਼ਾਲਮ ਸਰਕਾਰ ਆ ਇਹ ਬੀਜੇਪੀ। ਅਸੀਂ ਬੀਜੇਪੀ ਦਾ ਸਰਕਾਰ ਦਾ ਵਿਰੋਧ ਕਰਦੇ ਹਾਂ ਅਤੇ ਕਰਦੇ ਰਹਾਂਗੇ। ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ, ਅਸੀਂ ਉੱਥੇ ਵੀ।